ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਆ ਦੇਖ ਲਓ, ਇੰਨੀ ਸਰਦੀ ਹੋਈ ਪਈ ਹੈ ਨਾ ਕਿ ਠੰਡ ਦੇ ਵਿੱਚ ਬੂਟਿਆਂ ਦਾ ਬਹੁਤ ਬੁਰਾ ਹਾਲ ਹੋਇਆ ਪਿਆ। ਔਰ ਧੁੱਪ ਬਿਲਕੁਲ ਵੀ ਨਹੀਂ, ਧੁੱਪ ਤਾਂ ਬਿਲਕੁਲ ਵੀ ਨਹੀਂ ਨਿਕਲਣੇ ਦਾ ਨਾਮ ਲੈ ਰਹੀ ਹੈਗੀ। ਤੇ ਗਾਇਜ਼, ਧੁੰਦ ਦੇਖ ਸਕਦੇ ਹੋ ਤੁਸੀਂ, ਆਹ ਦੇਖ, ਧੁੱਪ ਕਿਤੇ ਵੀ ਨਹੀਂ ਹੈਗੀ ਤੇ ਇੰਨਾ ਠੰਡਾ ਮੌਸਮ ਹੋਇਆ ਪਿਆ। ਮੈਂ ਕਿਹਾ ਚਲੋ ਅੱਜ ਆਣਾ ਸੀ ਸਾਡੇ ਮਹਿਮਾਨਾਂ ਨੇ, ਮੈਨੂੰ ਪੈ ਗਿਆ ਫਿਕਰ। ਅਚਾਨਕ ਹੀ ਫੋਨ ਆ ਗਿਆ ਤੇ ਮਹਿਮਾਨ ਆਣਗੇ। ਮੈਂ ਕਿਹਾ ਕੀ ਬਣਾਵਾਂ, ਕੀ ਬਣਾਵਾਂ? ਮੇਰੇ ਕੋਲ ਬਣਿਆ ਪਿਆ ਸੀ ਜੀ ਪਨੀਰ, ਤੇ ਹੁਣ ਮੈਂ ਸੋਚ ਰਹੀ ਹਾਂ ਥੋੜ੍ਹੀ ਜਿਹੀ ਪਾਲਕ, ਸਬਜ਼ੀ ਵਾਲਾ ਆ ਗਿਆ ਤੇ ਸਬਜ਼ੀ ਵਾਲਾ ਦੇਖਦੇ, ਨਹੀਂ ਤੇ ਪਾਲਕ ਤੇ ਬਣੀ ਜਾਣੀ ਦੋ ਤਿੰਨ ਜਣਿਆਂ ਵਾਸਤੇ, ਇਹੀ ਤੋੜ ਕੇ ਲੈ ਜਾਂਦੀ ਹਾਂ। ਬਾਕੀ ਜੋ ਵੀ ਹੈ ਤੁਹਾਨੂੰ ਪਤਾ ਹੀ ਹੈ, ਸਰਦੀ ਦੇ ਵਿੱਚ ਤੇ ਕੰਮ ਕਰਨਾ ਹੀ ਪੈਣਾ ਹੈ ਨਾ, ਠੰਡ ਬਹੁਤ ਹੈ। ਤੇ ਮੈਂ ਕਿਹਾ ਚਲੋ ਫਟਾਫਟ ਕਰ ਲੂੰਗੀ, ਕੰਮ ਦੀ ਨਹੀਂ ਮੈਨੂੰ ਇੰਨੀ ਟੈਨਸ਼ਨ ਹੁੰਦੀ ਹੈਗੀ ਕਿ ਜੋ ਵੀ ਹੈ ਚਲ ਫਟਾਫਟ ਸਾਡਾ ਕੰਮ ਨਿਬੜ ਜੇ। ਤੇ ਇੱਧਰ ਤੋੜ ਲੈਂਦੇ ਆਪਾਂ ਪਾਲਕ, ਠੀਕ ਹੈ ਜੀ। ਆਪਾਂ ਜੋ ਵੀ ਕਰਾਂਗੇ ਡੇਲੀ ਰੂਟੀਨ 'ਚ ਹਮੇਸ਼ਾ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹੁੰਦੀ ਹਾਂ। ਬਹੁਤ ਸਾਰੀਆਂ ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਦੇ ਕਮੈਂਟ ਹੁੰਦੇ ਹੈ, ਬਹੁਤ ਵਧੀਆ ਲੱਗਦਾ ਤੇ ਬਹੁਤ ਅੱਛਾ ਲੱਗਦਾ। ਤੇ ਹਮੇਸ਼ਾ ਜਿੱਦਾਂ ਦੀ ਤਰ੍ਹਾਂ ਮੇਰੀਆਂ ਵੀਡੀਓ ਆਉਂਦੀਆਂ, ਬਹੁਤ ਸਾਰਾ ਪਿਆਰ ਦਿੰਦੇ ਹੋ ਤੁਸੀਂ, ਠੀਕ ਹੈ ਜੀ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖੋ, ਵਾਹਿਗੁਰੂ ਕਰੇ ਬਸ ਇੱਦਾਂ ਹੀ ਚੜ੍ਹਦੀ ਕਲਾ 'ਚ ਰਹੋ। ਤੇ ਦੇਖੋ ਇੱਧਰ ਛੱਤ ਦੀ ਸਾਡੀ ਸਫਾਈ ਹੋ ਚੁੱਕੀ ਹੈ, ਬਸ ਥੋੜ੍ਹਾ ਥੋੜ੍ਹਾ ਰਹਿ ਗਿਆ ਹੁਣ। ਤੇ ਇਹ ਲਾਇਆ ਨਿੰਬੂ ਦਾ ਬੂਟਾ, ਠੀਕ ਹੈ ਜੀ। ਤੇ ਇਹਦੇ ਤੇ ਨਾ ਦੇਖੋ ਚਿੜੀਆਂ ਨੇ ਨਾ ਆਪਣਾ ਉਹ ਬਣਾਇਆ ਹੋਇਆ ਘਰ, ਤੇ ਮੈਂ ਤਾਂ ਹੀ ਨਹੀਂ ਤੋੜਦੀ। ਮੈਂ ਕਿਹਾ ਇਹਨਾਂ ਦਾ ਘਰ ਬਿਲਕੁਲ ਠੰਡ ਦੇ ਵਿੱਚ ਪਤਾ ਨਹੀਂ ਹੁਣ ਆ ਨਹੀਂ ਰਹੀਆਂ ਕਿ ਬਣਾ ਬੈਠੀ ਦੀਆਂ, ਮੈਨੂੰ ਇਹ ਨਹੀਂ ਪਤਾ, ਪਰ ਬਣਾਇਆ ਹੋਇਆ। ਤੇ ਬਾਕੀ ਜੀ ਡੇਲੀ ਰੂਟੀਨ 'ਚ ਜੋ ਕਰਾਂਗੇ ਤੁਹਾਡੇ ਨਾਲ ਸ਼ੇਅਰ ਕਰਦੀ ਜਾਊਂਗੀ, ਠੀਕ ਹੈ। ਇਹ ਬੂਟੇ ਸਾਰੇ ਇੱਧਰ ਰੱਖੇ ਸੀ, ਉੱਧਰ ਛੱਤ 'ਚ ਉਹ ਗਰਿੱਲਾਂ ਵਗੈਰਾ ਲੱਗ ਰਹੀਆਂ ਨੇ ਨਾ, ਤੇ ਤਾਂ ਕਰਕੇ ਬਸ ਇੱਧਰ ਰੱਖਤੇ ਸੀ, ਇੱਧਰ ਸੀਗੀ ਜਗ੍ਹਾ। ਇਹ ਮਾਣੋ ਕਿੱਥੇ ਬੈਠੀ ਜੀ, ਕਿੱਥੇ ਬੈਠੀ ਜੀ ਤੂੰ? ਆ ਗਈ ਜੀ ਉੱਪਰ। ਕਿੱਥੇ ਗਏ ਤੇਰੇ ਛੋਟੇ ਛੋਟੇ ਮਾਣੋ ਬਿੱਲੇ? ਬਿੱਲੇ ਕਿੱਥੇ ਗਏ ਤੇਰੇ? ਹੈਂ, ਬੱਚੇ ਕਿੱਥੇ ਗਏ? ਕੁਛ ਨਹੀਂ ਕਹਿੰਦੀ, ਮੈਂ ਨਹੀਂ ਕੁਛ ਕਹਿੰਦੀ। ਤੇ ਲਓ ਜੀ ਹੁਣ ਇੱਧਰ ਆਪਾਂ ਤੋੜ ਲੈਂਦੇ ਆਪਣੀ ਪਾਲਕ, ਠੀਕ ਹੈ ਜੀ। ਬਾਕੀ ਮਿਲਦੇ ਹਾਂ ਜੀ ਤੁਹਾਨੂੰ ਜੋ ਕਰਾਂਗੇ ਡੇਲੀ ਰੂਟੀਨ 'ਚ। ਵਧੀਆ ਵਧੀਆ ਕਮੈਂਟ ਕਰਿਓ। ਜੇਕਰ ਸਰਦੀ ਹੋਵੇ, ਕੋਈ ਮਹਿਮਾਨ ਹੋਵੇ, ਤੁਸੀਂ ਵੀ ਘਬਰਾਇਆ ਨਾ ਕਰੋ, ਫਟਾਫਟ ਆਪਣੇ ਇੱਦਾਂ ਹੀ ਕੰਮ ਕਰ ਲਿਆ ਕਰੋ। ਮੈਂ ਤੇ ਕਰਦੀ ਹੁੰਦੀ ਹਾਂ, ਤੁਹਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਸ਼ੇਅਰ ਕਰਦੀ ਰਹਿੰਦੀ ਹਾਂ, ਠੀਕ ਹੈ ਜੀ। ਲਓ ਜੀ ਮੈਂ ਪਾਲਕ ਤੋੜ ਲਵਾਂ, ਬਾਕੀ ਮਿਲਦੀ ਹਾਂ ਜੀ ਤੁਹਾਨੂੰ ਹੁਣ ਜੋ ਵੀ ਕਰਾਂਗੇ। ਨਾਸ਼ਤਾ ਵਗੈਰਾ ਬਣਾ ਕੇ ਫਟਾਫਟ ਫਿਰ ਮੈਂ ਪਾਲਕ ਧੋ ਧੂ ਕੇ ਰੱਖ ਦਿੰਦੀ ਹਾਂ, ਕਿਉਂਕਿ ਨਾ ਫਿਰ ਗਿੱਲੀ ਗਿੱਲੀ ਜਿਹੀ ਹੁੰਦੀ ਹੈ, ਕਿਰਕਲ ਵਗੈਰਾ ਨਾ ਆ ਜਾਏ, ਠੀਕ ਹੈ ਜੀ। ਤੇ ਲਓ ਜੀ ਆਹ ਦੇਖੋ ਜੀ, ਇਹ 'ਚ ਲੱਗੀ ਹੋਈ ਸੀ ਸਾਰੀ ਪਾਲਕ, ਮੈਂ ਤੋੜ ਲਈ ਹੈ ਵਧੀਆ ਤਰੀਕੇ ਨਾਲ। ਤੇ ਆਹ ਦੇਖ ਲਓ ਧਨੀਆ ਵੀ ਮੈਂ ਵਿੱਚ ਹੀ ਲਾਇਆ ਹੋਇਆ, ਕਿਉਂਕਿ ਧਨੀਆ ਜਿਹੜਾ ਨਾ ਫਿਰ ਕੰਮ ਆ ਜਾਂਦਾ। ਖੇਤਾਂ 'ਚ ਵੀ ਲੱਗਿਆ, ਪਰ ਮੈਂ ਲਾਇਆ ਹੋਇਆ, ਜਦੋਂ ਵੀ ਕਦੀ ਐਮਰਜੈਂਸੀ ਹੋਵੇ ਤੇ ਮੈਂ ਇੱਥੋਂ ਹੀ ਤੋੜ ਕੇ ਲੈ ਜਾਂਦੀ ਹਾਂ। ਤੇ ਆਹ ਦੇਖੋ ਜੀ, ਪਾਲਕ ਕੱਟ ਕੇ ਆਪਾਂ ਰੱਖ ਲਈ। ਆਪਾਂ ਹੁਣ ਬਣਾਵਾਂਗੇ ਇਹਨੂੰ ਥੱਲੇ ਜਾ ਕੇ ਪਾਲਕ ਪਨੀਰ। ਚੱਲਦੇ ਹਾਂ ਆਪਾਂ, ਠੀਕ ਹੈ ਜੀ। ਬਾਕੀ ਜੋ ਵੀ ਹੈ, ਤੁਸੀਂ ਵੀ ਇੱਦਾਂ ਹੀ ਆਪਣੇ ਕੋਈ ਛੱਤ ਤੇ ਜੇਕਰ ਤੁਹਾਡੇ ਕੋਲ ਕੋਈ ਭਾਂਡਾ ਵਗੈਰਾ, ਜਿਵੇਂ ਛਿੰਕਾਂ ਵਗੈਰਾ ਮੇਰੇ ਕੋਲ ਪਈਆਂ ਸੀ, ਆ ਟੱਪ ਹੈ, ਮੈਂ ਇੱਦਾਂ ਹੀ ਲਾ ਲੈਂਦੀ ਹੁੰਦੀ ਹਾਂ ਕੁਛ ਤੇ ਕੁਛ। ਐਮਰਜੈਂਸੀ ਜੇਕਰ ਜੇਕਰ ਕੋਈ ਸਬਜ਼ੀ ਵਾਲਾ ਨਹੀਂ ਆਉਂਦਾ ਤੇ ਕੰਮ ਆ ਜਾਂਦੀ ਹੈ, ਹਨਾ ਜੀ। ਤੇ ਆਹ ਦੇਖੋ, ਇੱਧਰ ਵੀ ਲਾਈ ਹੋਈ ਹੈ, ਮੈਂ ਕਿਹਾ ਹਲਦੀ ਲਾਈ ਹੋਈ ਹੈ, ਇਹ ਹਲਦੀ ਲੱਗੀ ਹੋਈ ਹੈ, ਕੱਚੀ ਹਲਦੀ ਬਹੁਤ ਵਧੀਆ ਹੁੰਦੀ ਹੈ, ਤੁਹਾਨੂੰ ਵੀ ਪਤਾ, ਦੁੱਧ ਵਿੱਚ ਪਾ ਕੇ ਪੀ ਸਕਦੇ ਹਾਂ ਆਪਾਂ। ਤੇ ਚਲੋ ਜੀ, ਆਪਾਂ ਹੁਣ ਬਣਾਉਂਦੇ ਹਾਂ ਪਾਲਕ ਪਨੀਰ, ਫਿਰ ਤੁਹਾਡੇ ਨਾਲ ਪੂਰੀ ਵੀਡੀਓ ਸ਼ੇਅਰ ਕਰਾਂਗੇ ਬਿਲਕੁਲ ਸਿੰਪਲ ਸੌਖੇ ਤਰੀਕੇ ਨਾਲ। ਨਾਲੇ ਹੋਰ ਦੇਖਦੇ ਹਾਂ ਕੀ ਕੁਝ ਬਣਾਉਂਦੇ ਆ। ਮਹਿਮਾਨ ਵਾਹਿਗੁਰੂ ਕਰੇ, ਬਹੁਤ ਖੁਸ਼ ਕਰਮਾਂ ਵਾਲੇ ਹੁੰਦੇ ਨੇ ਉਹ ਘਰ ਜਿਨ੍ਹਾਂ ਦੇ ਘਰ ਕਹਿੰਦੇ ਹੁੰਦੇ ਮਹਿਮਾਨ ਆਉਂਦੇ, ਹਨਾ। ਤੇ ਚਾਹੇ ਕਿੰਨੀ ਮਰਜ਼ੀ ਸਰਦੀ ਹੋਵੇ ਜੀ, ਨਾਲੇ ਬਾਲਾਂਗੇ ਅੱਗ, ਨਾਲੇ ਕਰਾਂਗੇ ਆਪਾਂ ਕੰਮ ਆਪਣੇ ਘਰ ਦੇ। ਆਹ ਵੀ ਪੱਤਾ ਲੱਗਾ ਹੈ। ਤੇ ਲਓ ਜੀ, ਇੱਧਰ ਲਾ ਲਈ ਆਪਾਂ ਮਸ਼ੀਨ ਲਾ ਲਈ ਸੀ ਉੱਧਰ ਕੱਪੜਿਆਂ ਧੋਣ ਵਾਲੀ, ਬਹੁਤ ਠੰਡ ਹੋਈ ਪਈ। ਤੇ ਇੱਧਰ ਬਣਾਉਣ ਲੱਗੇ ਆਪਾਂ ਅਦਰਕ ਵਾਲੀ ਚਾਹ, ਠੀਕ ਹੈ ਜੀ। ਤੇ ਤੁਹਾਨੂੰ ਪਤਾ ਹੀ ਹੈ ਠੰਡ ਦੇ ਵਿੱਚ ਅਦਰਕ ਵਾਲੀ ਚਾਹ, ਫਿਰ ਕੰਮ ਕਰਾਂਗੇ ਜੇ ਕੁਝ ਖਾਵਾਂ ਪੀਵਾਂਗੇ ਤਦੇ ਕੰਮ ਕਰਾਂਗੇ, ਹਨਾ ਜੀ। ਤੇ ਇਹ ਵੀ ਇੱਕ ਕੰਮ ਹੈ। ਤੇ ਫਟਾਫਟ ਇੱਧਰ ਚਾਹ ਧਰਤੀ, ਇੱਧਰ ਚਾਹ ਬਣ ਜਾਊਗੀ, ਉਧਰ ਮੈਂ ਮਸ਼ੀਨ ਲਾਈ ਆ ਫਟਾਫਟ। ਲਓ ਜੀ, ਇੱਧਰ ਆਪਾਂ ਹੁਣ ਕਰਨ ਲੱਗੇ ਸੀਗੇ ਨਾਸ਼ਤੇ ਪਾਣੀ ਤੋਂ, ਘਰ ਦੇ ਕੰਮਾਂ ਤੋਂ ਸਵੇਰ ਦੇ ਤੋਂ ਫ੍ਰੀ ਹੋ ਕੇ ਹੁਣ ਆਪਾਂ ਦੇਖੋ ਜੀ ਦੁਪਹਿਰ ਦਾ ਕੰਮ ਕਰਨ ਲੱਗੇ ਹਾਂ, ਠੀਕ ਹੈ ਜੀ। ਤੇ ਇੱਧਰ ਆਪਾਂ ਬਣਾਉਣ ਲੱਗੇ ਹਾਂ ਜੀ ਪਾਲਕ ਪਨੀਰ। ਸਭ ਦੀ ਅਲੱਗ-ਅਲੱਗ ਡਿਮਾਂਡ ਹੈ, ਕੋਈ ਕਹਿੰਦਾ ਮੈਂ ਪਾਲਕ ਪਨੀਰ ਖਾਣਾ ਹੈ, ਕੋਈ ਕਹਿੰਦਾ ਮੈਂ ਇਕੱਲਾ ਪਨੀਰ ਖਾਣਾ ਹੈ, ਕੋਈ ਕਹਿੰਦਾ ਮੈਂ ਆਲੂ ਮੇਥੀ ਖਾਣੀ ਹੈ। ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਹਰ ਕੋਈ ਦੀ ਮੈਂ ਤਾਂ ਡਿਮਾਂਡ ਪੂਰੀ ਕਰ ਦਿੰਦੀ ਹੁੰਦੀ ਹਾਂ, ਪੰਜ ਦਸ ਮਿੰਟ ਲੱਗਦੇ ਆ। ਮੈਂ ਕਿਹਾ ਚਲੋ ਬਣਾ ਦਿੰਦੀ ਹਾਂ। ਤੇ ਇੱਧਰ ਆਪਾਂ ਲਈ ਸੀ ਜੀ ਤਾਜੀ ਤਾਜੀ ਪਾਲਕ, ਇਹਨੂੰ ਧੋ ਬਣਾ ਕੇ ਆਪਾਂ ਰੱਖ ਲਿਆ ਸੀ। ਮੇਥੀ ਲਈ ਸੀ ਤੇ ਆਹ ਦੇਖੋ ਜੀ ਮੇਥੀ ਆਪਾਂ ਕਰਕੇ ਰੱਖ ਲਈ ਹੈ ਤੇ ਧੋ ਦਿੱਤੀ ਹੈ ਮੈਂ ਹੁਣ ਕੱਲੀ ਕੱਲੀ। ਬਸ ਇਹੀ ਹੈ ਵੀ ਜਦੋਂ ਆਪਾਂ ਮੇਥੀ ਲੈਂਦੇ ਹਾਂ ਨਾ ਤੇ ਮੇਥੀ ਤੇ ਉਹ ਸਾਨੂੰ ਟਾਈਮ ਲੱਗਦਾ ਜਦੋਂ ਸਾਫ਼ ਕਰਨ ਦਾ। ਬਣਾਉਣੀ ਔਖੀ ਨਹੀਂ ਮੈਨੂੰ ਲੱਗਦੀ, ਮੈਨੂੰ ਸਾਫ਼ ਕਰਨੀ ਬੜੀ ਔਖੀ ਲੱਗਦੀ ਹੈ। ਤੇ ਬਾਕੀ ਮੈਨੂੰ ਇੱਕ ਪ੍ਰੀਤ ਆਈਡੀ ਤੋਂ, ਪ੍ਰੀਤ ਸਿੰਘ ਦੀ ਆਈਡੀ ਤੋਂ ਬਾਬਚੀ ਆਇਲ ਉਹਨਾਂ ਨੇ ਲਿਆਂਦਾ ਹੋਣਾ, ਉਹਨਾਂ ਨੇ ਮੈਨੂੰ ਕਮੈਂਟ ਕੀਤਾ ਵੀ ਮੈਂ ਨਾਈਟ ਲਈ, ਤੇ ਬਹੁਤ ਅੱਛਾ ਕੀਤਾ। ਰਾਤ ਨੂੰ ਤੁਸੀਂ ਚੰਗੀ ਤਰ੍ਹਾਂ ਆਪਣਾ ਮੂੰਹ ਧੋ ਕੇ ਨਾ ਰਾਤ ਨੂੰ ਹਲਕਾ ਹਲਕਾ ਲਗਾ ਕੇ, ਰਗੜਨਾ ਨਹੀਂ, ਹੱਥ ਤੇ ਲਗਾ ਕੇ ਪੰਜ ਚਾਰ ਬੂੰਦਾਂ ਜਾਂ ਉਂਗਲੀ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਜਿੱਥੇ ਤੁਹਾਡੇ ਛਾਈਆਂ ਹੋਣਗੀਆਂ ਨਾ ਤੁਸੀਂ ਉਹ ਆਇਲ ਲਗਾਉਣਾ ਹੈ, ਠੀਕ ਹੈ ਜੀ। ਤੇ ਬਹੁਤ ਵਧੀਆ ਰਿਜ਼ਲਟ ਮਿਲੇਗਾ। ਤੁਸੀਂ ਬਹੁਤ ਅੱਛਾ ਕੀਤਾ ਲਿਆਂਦਾ ਤਾਂ ਵਧੀਆ ਲੱਗਿਆ ਤੇ ਬਹੁਤ ਅੱਛਾ ਹੈ, ਮਤਲਬ ਬਹੁਤ ਮੁਸ਼ਕਲ ਨਾਲ ਮਿਲਦਾ, ਪੰਸਾਰੀ ਕੋਲੇ ਮਿਲਦਾ, ਠੀਕ ਹੈ ਜੀ। ਤੇ ਇੱਧਰ ਮੈਂ ਕਿਹਾ ਹੁਣ ਮੈਂ ਪਾਲਕ ਪਨੀਰ ਬਣਾਉਂਗੀ ਜੀ, ਉੱਧਰ ਬਣਾਉਂਗੀ ਆਲੂ ਮੇਥੀ ਤੇ ਪਨੀਰ ਦੀ ਅਲੱਗ ਤੋਂ ਸਬਜ਼ੀ ਦੇਖਦੀ ਹਾਂ। ਨਿਸ਼ਾਨ ਸਿੰਘ ਨੇ ਨਾ ਤਾਂ ਆਲੂ ਮੇਥੀ ਖਾਣੀ ਹੈ, ਨਾ ਹੀ ਪਾਲ ਪਾਲਕ ਪਨੀਰ ਖਾਣਾ। ਤੇ ਬਾਕੀ ਜੋ ਬਣਾਵਾਂਗੇ ਇਸ ਤਰ੍ਹਾਂ ਹੀ, ਜਦੋਂ ਕੋਈ ਆਣਾ ਹੋਵੇ, ਜੇਕਰ ਤੁਹਾਡੇ ਵੀ ਕਿਸੇ ਨੇ ਮਹਿਮਾਨ ਨੇ ਆਣਾ ਹੋਵੇ, ਤੁਹਾਨੂੰ ਵੀ ਬੜਾ ਔਖਾ ਲੱਗਦਾ ਨਾ, ਤੇ ਤੁਸੀਂ ਵੀ ਫਟਾਫਟ ਇਸ ਤਰ੍ਹਾਂ ਹੀ ਬਣਾ ਸਕਦੇ ਹੋ। ਤੇ ਪਾਲਕ ਬਣਾਉਣੀ ਔਖੀ ਨਹੀਂ ਹੈਗੀ। ਸੋਰੀ, ਮੈਂ ਪਾਣੀ ਧਰ ਦੇਵਾਂ। ਇੱਕ ਕੱਪ ਪਾਣੀ ਆਪਾਂ, ਪਰ ਜ਼ਿਆਦਾ ਨਹੀਂ ਪਾਣਾ ਹੈਗਾ। ਤੁਸੀਂ ਬਣਾਉਂਦੇ ਵੀ ਹੋਵੋਗੇ, ਜੇਕਰ ਜਿਹੜੇ ਬਣਾਉਂਦੇ ਨਹੀਂ, ਤੇ ਬਿਲਕੁਲ ਸੌਖੇ ਤਰੀਕੇ ਨਾਲ ਤੁਹਾਨੂੰ ਦੱਸਦੀ ਆ। ਇਹਨੂੰ ਜ਼ਿਆਦਾ ਆਪਾਂ ਨਾ ਕੱਟਣਾ ਵੀ ਨਹੀਂ ਹੈਗਾ ਵੀ ਬਹੁਤ ਬਰੀਕ ਬਰੀਕ ਆਪਾਂ ਕੱਟਣਾ, ਠੀਕ ਹੈ ਜੀ। ਇਹਦੇ ਜਿਵੇਂ ਦੋ ਚਾਰ ਵਿੱਚੋਂ ਟੁਕੜੇ ਕਰੋ ਜਿਵੇਂ ਹੀ ਅਸੀਂ ਸਾਗ ਕਈ ਵਾਰੀ ਬਣਾ ਲੈਂਦੇ ਆ ਨਾ, ਮੈਂ ਤਾਂ ਹਮੇਸ਼ਾ ਜਦੋਂ ਜਲਦਬਾਜ਼ੀ 'ਚ ਹੋਵਾਂ ਨਾ, ਫਿਰ ਮੈਂ ਮੋਟਾ ਮੋਟਾ ਸਾਗ ਕੱਟ ਕੇ ਪਾ ਦਿੰਦੀ। ਇਸੇ ਤਰ੍ਹਾਂ ਹੀ ਆਪਾਂ ਪਾਲਕ ਨੂੰ ਮੋਟਾ ਮੋਟਾ ਕੱਟਾਂਗੇ, ਠੀਕ ਹੈ ਜੀ। ਤੇ ਟਾਈਮ ਲੱਗ ਜਾਂਦਾ ਫਿਰ ਇਸ ਤਰ੍ਹਾਂ ਦੋ ਤਿੰਨ ਸਬਜ਼ੀਆਂ ਬਣਾਉਣੀਆਂ, ਫਿਰ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ। ਤੇ ਬਾਕੀ ਜਿੱਦਾਂ ਬਣਾਵਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਰੂਟੀਨ ਸ਼ੇਅਰ ਕਰਦੀ ਜਾਊਂਗੀ ਮੈਂ। ਤੁਸੀਂ ਵੀ ਜੇਕਰ ਇਹ ਚੀਜ਼ਾਂ ਬਣਾਉਂਦੇ ਹੋ ਤੇ ਇਹ ਤਰੀਕੇ ਨਾਲ ਬਣਾਇਆ ਕਰੋ, ਠੀਕ ਹੈ ਜੀ। ਆ ਦੇਖੋ, ਬਸ ਮੈਂ ਮੋਟਾ ਮੋਟਾ ਕੱਟਣਾ, ਇਦਾਂ ਹੀ ਪਾ ਦੇਣਾ। ਜਿੰਨੇ ਨੂੰ ਇਹ ਥੱਲਾ ਮਤਲਬ ਪਾਣੀ ਤੇ ਰਿੱਝ ਜੇਗਾ, ਨੀਚੇ ਹੁੰਦਾ ਜਾਏਗਾ, ਪਾਣੀ ਦੇ ਵਿੱਚ ਬੈਠਦਾ ਜਾਏਗਾ, ਉਸੇ ਤਰ੍ਹਾਂ ਆਪਾਂ ਹੋਰ ਪਾਲਕ ਕੱਟੀ ਜਾਵਾਂਗੇ ਨਾਲ ਦੀ ਨਾਲ, ਨਾਲੇ ਸਾਫ਼ ਕਰੀ ਜਾਊਂਗੀ, ਨਾਲੇ ਮੈਂ ਕੱਟ ਲੂੰਗੀ। ਲਓ ਜੀ, ਜਿਹੜੇ ਪੱਤੇ ਆ ਬੇਕਾਰ ਮੈਂ ਕੱਢ ਦਿੰਨੀ ਆ, ਪੀਲੇ ਪੀਲੇ ਪੱਤੇ ਨਾ ਕਈ ਵਾਰੀ ਬਾਜ਼ਾਰੋਂ ਪਾਲਕ ਖੇਤਾਂ ਦੇ ਵਿੱਚ ਹੋਈ ਹੈ, ਬਸ ਲਿਆਉਣ ਦਾ ਟਾਈਮ ਹੀ ਨਹੀਂ ਲੱਗਦਾ, ਘਰ ਦਾ ਕੰਮ ਹੀ ਨਹੀਂ ਨਿਬੜਦਾ। ਤੇ ਲਓ ਜੀ, ਆ ਦੇਖੋ, ਮੈਂ ਮੋਟੀ ਮੋਟੀ ਕੱਟ ਲਈ, ਹੁਣ ਮੈਂ ਇਦਾਂ ਹੀ ਪਾਉਂਦੀ ਜਾਊਂਗੀ ਇਹਦੇ ਵਿੱਚ, ਜੋ ਹੀ ਆਪਣਾ ਇਹ ਥੱਲੇ ਹੁੰਦੀ ਜਾਊਗੀ। ਤੇ ਲਓ ਜੀ, ਤਦ ਤੱਕ ਤੁਸੀਂ ਬਣੇ ਰਹੋ। ਪਹਿਲਾਂ ਆਪਾਂ ਪਾਲਕ ਨੂੰ ਸੀਟੀ ਮਰਵਾਉਣਾ, ਬਿਲਕੁਲ ਸਿੰਪਲ, ਠੀਕ ਹੈ ਜੀ। ਬਾਅਦ ਚੋਂ ਮੈਂ ਕੋਈ ਕੀ ਕੁਝ ਪਾਉਂਦੀ ਆ, ਕਿਸ ਤਰ੍ਹਾਂ ਤੜਕਾ ਲਾਉਂਦੀ ਆ, ਕਿੱਦਾਂ ਅਸੀਂ ਪਾਲਕ ਪਨੀਰ ਬਣਾਉਂਦੇ ਆ, ਉਹ ਸਾਰੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਗਾਇਸ। ਤਦ ਤੱਕ ਤੁਸੀਂ ਬਣੇ ਰਹੋ, ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾ ਕੇ ਰੱਖਿਆ ਕਰੋ, ਠੀਕ ਹੈ ਜੀ। ਮੇਰੇ ਤੋਂ ਜੋ ਤੁਹਾਨੂੰ ਵਧੀਆ ਸਿੱਖਣ ਨੂੰ ਮਿਲਦਾ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ। ਇਸੇ ਤਰ੍ਹਾਂ ਮੈਂ ਤਾਂ ਫਟਾਫਟ ਜਦੋਂ ਕਰਨੇ ਹੁੰਦੇ, ਮੈਂ ਆਪਣੇ ਫੁਰਤੀਲੀ ਨਾਲ ਇਸ ਤਰ੍ਹਾਂ ਹੀ ਫਟਾਫਟ ਕੰਮ ਕਰ ਲੈਂਦੇ, ਚਾਹੇ ਮੇਰੇ ਕੋਲੋਂ ਕੋਈ ਚਾਰ ਸਬਜ਼ੀਆਂ ਬਣਾ ਲਓ, ਬਸ ਮੈਨੂੰ ਟੋਕਾ ਟਕਾਈ ਨਹੀਂ ਚੰਗੀ ਲੱਗਦੀ। ਇੱਕ ਮੇਰੀ ਚੀਜ਼ 'ਚੋਂ ਕੋਈ ਨੁਕਤਾਚੀਨੀ ਕੱਢੇ ਤੇ ਉਹ ਮੈਨੂੰ ਬੜਾ ਬੁਰਾ ਲੱਗਦਾ। ਸਭ ਨੂੰ ਲੱਗਦਾ, ਜਦੋਂ ਆਪਾਂ ਮਿਹਨਤ ਕਰਦੇ ਆ ਨਾ, ਸਾਡੀ ਕੋਈ ਤਾਰੀਫ ਨਾ ਕਰੇ ਤੇ ਫਿਰ ਸਾਨੂੰ ਗੁੱਸਾ ਆਉਂਦਾ ਹੀ ਹੈ, ਹਨਾ ਜੀ। ਤੇ ਇਸੇ ਤਰ੍ਹਾਂ ਹੀ ਵਧੀਆ ਕਿਹਨੂੰ ਕਿਹਨੂੰ ਮੇਰੇ ਵਰਗਾ ਸੁਭਾਅ ਹੈ, ਮੈਨੂੰ ਕਹਿ ਦਿੰਦੀ ਤੁਹਾਡਾ ਸੁਭਾਅ ਬਹੁਤ ਵਧੀਆ ਹੋਣਾ। ਮੇਰਾ ਸੁਭਾਅ ਬਸ ਇਦਾਂ ਮੈਨੂੰ ਗੁੱਸਾ ਲੱਗਦਾ, ਬਾਕੀ ਮੈਨੂੰ ਕੋਈ ਚੀਜ਼ ਬੁਰੀ ਨਹੀਂ ਲੱਗਦੀ। ਜਦੋਂ ਕੋਈ ਬਾਰ-ਬਾਰ ਟੋਕਦਾ ਨਾ ਕੋਈ ਚੀਜ਼ ਤੋਂ, ਫਿਰ ਮੈਨੂੰ ਬੜਾ ਔਖਾ ਲੱਗਦਾ। ਪਾਲਕ ਸਾਡੀ ਇਹ ਵਾਲੀ ਜਿਹੜੀ ਪਾਈ ਸੀ ਥੱਲੇ ਹੋ ਗਈ ਹੈ, ਠੀਕ ਹੈ। ਹੁਣ ਆਪਾਂ ਸਿਰਫ ਕੁਝ ਨਹੀਂ ਪਾਣਾ ਇਹਦੇ ਵਿੱਚ, ਆਪਾਂ ਸਿਰਫ ਨਮਕ ਆਪਣੇ ਟੇਸਟ ਅਨੁਸਾਰ, ਥੋੜਾ ਹੀ ਨਮਕ ਪੈਂਦਾ ਇਹਦੇ 'ਚ। ਸਿਰਫ ਕਿਲੋ ਪਾਲਕ ਸੀ ਤੇ ਮੈਂ ਇਦਾਂ ਹੀ ਬਿਨਾਂ ਘੱਟ ਹੀ ਕੱਟੀ ਹੈ, ਮਤਲਬ ਕੋਈ ਕੋਈ ਜਿਹੜੇ ਛੋਟੇ ਪੱਤੇ ਸੀ ਨਾ, ਬਿਲਕੁਲ ਇਦਾਂ ਹੀ। ਤੇ ਜਦੋਂ ਵੀ ਕੁੱਕਰ ਦੇ ਵਿੱਚ ਕਦੀ ਪਾਲਕ ਜਾਂ ਸਾਗ ਕੁਝ ਵੀ ਮੇਰੀਆਂ ਪਿਆਰੀਆਂ ਭੈਣਾਂ ਬਣਾਉਂਦੀਆਂ ਹੁੰਦੀਆਂ ਨਾ, ਉਹਨੂੰ ਪਹਿਲੇ ਬਿਲਕੁਲ ਥੱਲੇ ਹੋਣ ਦਿਆ ਕਰੋ, ਠੀਕ ਹੈ। ਜਦ ਤੱਕ ਐਨ ਵਧੀਆ ਤਰੀਕੇ ਨਾਲ ਥੱਲੇ ਨਹੀਂ ਨਾ ਹੋ ਜਾਂਦਾ, ਤਦ ਤੱਕ ਕੁੱਕਰ ਨਾ ਬੰਦ ਕਰਿਆ ਕਰੋ। ਕੁੱਕਰ ਦੀ ਸਾਡੀ ਜਿਹੜੀ ਸੀਟੀ ਹੁੰਦੀ ਹੈ ਨਾ, ਉਹਦੇ ਵਿੱਚ ਪੱਤਾ ਫਸ ਜਾਏ ਫਿਰ ਸਾਨੂੰ ਡਰ ਲੱਗਦਾ, ਪਤਾ ਨਹੀਂ ਹੁੰਦਾ, ਕਿਉਂਕਿ ਇੱਥੋਂ ਸਟੀਮ ਨਿਕਲਣੀ ਹੁੰਦੀ ਹੈ ਤੇ ਇੱਥੇ ਜੇਕਰ ਪੱਤਾ ਆਸੇ-ਪਾਸੇ ਫਸ ਜਾਂਦਾ ਨਾ ਤੇ ਫਿਰ ਸਟੀਮ ਨਹੀਂ ਬਣਦੀ, ਜਾਂ ਫਿਰ ਸਾਗ ਬਹੁਤ ਨੀਚਾ ਹੋਣਾ ਚਾਹੀਦਾ। ਕਈ ਵਾਰੀ ਭੈਣਾਂ ਕੀ ਕਰਦੀਆਂ, ਬਹੁਤ ਸਾਰਾ ਉੱਪਰ ਇੱਥੇ ਤੱਕ ਸਾਗ ਹੋਏਗਾ, ਫਟਾਫਟ ਵੀ ਬਣ ਜੇ ਜਾਂ ਸੀਟੀ ਵੱਜ ਜੇ ਤੇ ਐਦਾਂ ਬੰਦ ਕਰ ਦਿੰਦੀ ਹੈ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ, ਜਦੋਂ ਕੁੱਕਰ ਹੈ ਤੁਸੀਂ ਸਪੇਸ ਦੇਖਿਆ ਕਰੋ, ਤਦ ਕੁੱਕਰ ਬੰਦ ਕਰਿਆ ਕਰੋ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਆਪਣਾ ਕੁੱਕਰ ਨੀਚੇ ਹੀ ਸੀਗਾ ਮੇਰਾ ਸਾਗ, ਮੈਂ ਬੰਦ ਕਰਦਾ। ਦੋ ਸੀਟੀਆਂ ਮਰਵਾਣੀਆਂ ਸਿਰਫ, ਸਾਡਾ ਪਾਲਕ ਇੱਕਦਮ ਹੋ ਜਾਏਗਾ ਜੀ ਤਿਆਰ। ਬਾਕੀ ਦੇਖਦੀ ਹਾਂ ਹੋਰ ਕੀ ਕੁਝ ਬਣਾਉਂਦੇ ਆ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਆਪਾਂ ਖਲਾਰਾ ਸਾਂਭ ਲਈਏ, ਸਾਗ ਬਣਾਉਣ ਲੱਗੋ ਨਾ, ਸਾਗ ਹੋਇਆ ਪਾਲਕ ਹੋਈ, ਸਾਰਾ ਦਿਨ ਨਿਕਲ ਜਾਂਦਾ। ਸਾਫ਼ ਕਰਨਾ ਹੀ ਸਭ ਤੋਂ ਔਖਾ ਲੱਗਦਾ ਸਾਨੂੰ, ਹੋਰ ਕੁਝ ਨਹੀਂ।
ਤੇ ਲਓ ਜੀ, ਆਹ ਦੇਖੋ ਜੀ, ਸਾਡੀ ਪਾਲਕ ਬਿਲਕੁਲ ਬਣ ਕੇ ਹੋ ਗਈ ਤਿਆਰ। ਮੈਂ ਗੈਸ ਬੰਦ ਕਰਤਾ ਸੀ। ਹੁਣ ਇਹਨੂੰ ਘੋਟਾਂਗੇ ਤੇ ਨਾਲ ਦੀ ਨਾਲ ਨਾ ਮੈਂ ਤਾਂ ਗੈਸ ਬਾਲ ਲਿਆ ਕਿ ਰਿੱਝਦਾ ਰਹੇਗਾ। ਆਟਾ ਪਾਵਾਂਗੀ, ਆਟਾ ਪਾ ਕੇ ਘੋਟਾਂਗੀ। ਕਈ ਬੇਸਣ ਪਾ ਕੇ ਵੀ ਘੋਟਦੇ ਆ, ਇਹਦੇ 'ਚ ਆਟਾ ਜ਼ਰੂਰ ਪਾ ਕੇ ਘੋਟਣਾ ਚਾਹੀਦਾ ਕਹਿੰਦੇ ਥੋੜਾ ਜਿਹਾ। ਠੀਕ ਹੈ ਜੀ, ਇੰਨਾ ਕੁ ਮੈਂ ਆਟਾ ਲੈ ਲਿਆ, ਅਸੀਂ ਇੱਕੋ ਵਾਰੀ ਪਾ ਲਾਂਗੇ ਹੁਣ ਇਹਨੂੰ ਥੋੜਾ ਜਿਹਾ। ਹੁਣ ਇਹਨੂੰ ਬਸ ਔਰ ਪੈਟ ਨਾਲ ਹੀ ਘੋਟ ਦੂੰਗੀ। ਤੇ ਉਧਰ ਮੈਂ ਧਰਤਾ ਤੇਲ, ਉਧਰ ਮੈਂ ਬਣਾਉਂਗੀ ਜੀ ਪਨੀਰ ਦੀ ਸਬਜ਼ੀ। ਤੇ ਲਓ ਜੀ, ਆਹ ਦੇਖੋ ਜੀ, ਸਾਡਾ ਘੁੱਟ ਕੇ ਪਾਲਕ ਐਨ ਵਧੀਆ ਤਰੀਕੇ ਨਾਲ ਘੁੱਟ ਗਿਆ। ਠੀਕ ਹੈ ਜੀ, ਤੇ ਹੁਣ ਇਹਨੂੰ ਰੇਜਾ ਦਵਾ ਲਾਂਗੇ ਤੇ ਉਧਰ ਆਪਾਂ ਪਨੀਰ ਦਾ ਮਸਾਲਾ ਤਿਆਰ ਕਰ ਲਿਆ। ਠੀਕ ਹੈ ਜੀ, ਮਸਾਲਾ ਮੈਂ ਗ੍ਰਾਈਂਡ ਕਰਕੇ ਰੱਖ ਲਿਆ। ਸਾਡੀ ਪਾਲਕ ਰਿੱਝਦੀ ਹੈ ਚੰਗੀ ਤਰ੍ਹਾਂ, ਆਪਾਂ ਤਾਰ ਜਾਂਦੇ ਆ ਤਾਂ ਕਿ ਆਟਾ ਪਾਇਆ ਹੋਵੇ ਨਾ, ਫਿਰ ਕੱਚਾ ਜਿਹਾ ਨਹੀਂ ਰਹਿੰਦਾ ਹੈਗਾ। ਠੀਕ ਹੈ ਜੀ, ਇਹਨੂੰ ਆਪਾਂ ਰਝਾ ਲੈਂਦੇ ਆ। ਇੱਧਰ ਸਾਡਾ ਹੋ ਰਿਹਾ ਤੇਲ ਗਰਮ। ਆਪਾਂ ਬਣਾਉਣ ਲੱਗੇ ਹਾਂ ਜੀ ਪਨੀਰ ਦੀ ਸਬਜ਼ੀ। ਠੀਕ ਹੈ ਜੀ, ਗ੍ਰੇਵੀ ਵਾਲੀ ਬਣਾਉਣ ਲੱਗੀ ਆ। ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਸ਼ੇਅਰ ਕਰਦੀ ਹਾਂ। ਤੇ ਇੱਧਰ ਮੈਂ ਤੇਲ ਸਾੜ ਲਿਆ। ਮਸਾਲਾ ਮੈਂ ਸਾਰਾ ਕੁਝ ਪਾ ਕੇ ਹਮੇਸ਼ਾ ਦੀ ਤਰ੍ਹਾਂ ਜਿਵੇਂ ਗ੍ਰਾਈਂਡ ਕਰਦੀ ਆ ਨਾ, ਗ੍ਰਾਈਂਡ ਕਰ ਲਿਆ ਸੀ। ਤੇ ਲਓ ਜੀ, ਇਹਨੂੰ ਆਪਾਂ ਮਸਾਲੇ ਨੂੰ ਹੁਣ ਭੁੰਨ ਲੈਂਦੇ ਆ ਵਧੀਆ ਤਰੀਕੇ ਨਾਲ। ਠੀਕ ਹੈ ਜੀ, ਇਹ ਮੈਂ ਮਸਾਲਾ ਜ਼ਿਆਦਾ ਤਾਂ ਪਾਉਂਦੀ ਹਾਂ ਕਿਉਂਕਿ ਗ੍ਰੇਵੀ ਨਾ ਵਧੀਆ ਗਾੜੀ ਜੀ ਹੋ ਜਾਂਦੀ ਹੈ। ਤੇ ਲਓ ਜੀ, ਇਹ ਰਿੱਝ ਗਿਆ। ਇੱਧਰ ਆਪਾਂ ਧਰ ਲੈਂਦੇ ਹਾਂ। ਹੁਣ ਆਪਾਂ ਪਾਲਕ ਨੂੰ ਆਪਾਂ ਤੜਕਾ ਲਾ ਲੈਂਦੇ ਹਾਂ। ਤੇ ਲਓ ਜੀ, ਇੱਧਰ ਸਾਡਾ ਮਸਾਲਾ ਭੁੱਜ ਰਿਹਾ। ਹੁਣ ਕੈਨੀ ਸਾਂਭ ਦੇ ਪਹਿਲਾਂ। ਤੇ ਲਓ ਜੀ, ਇੱਧਰ ਸਾਡਾ ਤੇਲ ਸੜ ਗਿਆ। ਹੁਣ ਇਹਨੂੰ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਲਾਲ ਮਿਰਚਾਂ ਲਾਲ ਮਿਰਚਾਂ ਦਾ ਤੜਕਾ ਲਾਵਾਂਗੇ। ਠੀਕ ਹੈ ਜੀ, ਇਹਨੂੰ ਆਪਾਂ ਵਧੀਆ ਤਰੀਕੇ ਨਾਲ ਰਾੜ ਲਾਂਗੇ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਨਾ, ਮੈਂ ਲਸਣ ਦੀਆਂ ਵਿੱਚੋਂ ਦੋ ਫਾੜ ਕਰ ਲੈਂਦੀ ਹੁੰਦੀ ਹਾਂ, ਅਦਰਕ ਤੇ ਲਸਣ। ਜਦੋਂ ਹੀ ਸਾਡਾ ਲਸਣ ਜਿਹਾ ਬਰਾਊਨ ਹੁੰਦਾ ਨਾ, ਲਓ ਜੀ, ਇਹਨੂੰ ਵਧੀਆ ਤਰੀਕੇ ਨਾਲ ਆਪਾਂ ਨਾ ਲਸਣ ਨੂੰ ਬਰਾਊਨ ਕਰ ਲੈਣਾ। ਠੀਕ ਹੈ, ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪਿਆਜ਼। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਠੀਕ ਹੈ ਜੀ, ਜੇਕਰ ਤੁਸੀਂ ਚਾਹੋ ਨਾ ਤਾਂ ਇਹਦੇ ਵਿੱਚ ਹਿੰਗ ਵੀ ਪਾ ਸਕਦੇ ਹੋ। ਠੀਕ ਹੈ ਜੀ। ਤੇ ਲਓ ਜੀ, ਆਹ ਦੇਖੋ ਜੀ, ਇੱਧਰ ਸਾਡਾ ਮਸਾਲਾ ਇਹ ਵੀ ਭੁੱਜ ਗਿਆ, ਇੱਧਰ ਇਹ ਵੀ ਭੁੱਜ ਗਿਆ। ਠੀਕ ਹੈ, ਹੁਣ ਇਹਦੇ ਵਿੱਚ ਤਾਂ ਆਪਾਂ ਪਾ ਦਾਂਗੇ ਜੀ ਜਿਹੜਾ ਤੜਕਾ ਆਪਣਾ ਪਾਲਕ ਵਾਲਾ, ਇਹਦੇ ਚ ਪਾਵਾਂਗੇ ਜੀ ਟਮਾਟਰ ਤੇ ਹਰੀਆਂ ਮਿਰਚ। ਠੀਕ ਹੈ ਜੀ, ਟਮਾਟਰ ਸਾਡੇ ਵਧੀਆ ਤਰੀਕੇ ਨਾਲ ਪੱਕ ਜਾਣਗੇ। ਇੱਧਰ ਆਪਾਂ ਪਾ ਦਾਂਗੇ ਜੀ ਮਸਾਲੇ ਲਈ ਨਮਕ, ਥੋੜੀ ਜਿਹੀ ਹਲਦੀ, ਲਾਲ ਮਿਰਚ ਮੈਂ ਗ੍ਰਾਈਂਡ ਕਰਕੇ ਪਾਉਂਦੀ ਹਾਂ ਨਾ, ਇਸ ਕਰਕੇ, ਠੀਕ ਹੈ ਜੀ। ਥੋੜੀ ਜਿਹੀ ਦੇਗੀ ਮਿਰਚ, ਥੋੜਾ ਜਿਹਾ ਗਰਮ ਮਸਾਲਾ, ਪੀਸਿਆ ਹੋਇਆ ਧਨੀਆ, ਠੀਕ ਹੈ ਜੀ। ਹੁਣ ਇਹਨੂੰ ਵਧੀਆ ਤਰੀਕੇ ਨਾਲ ਥੋੜਾ ਜਿਹਾ ਪਾਣੀ ਪਾ ਕੇ ਨਾ ਆਪਾਂ ਭੁੰਨ ਲਾਂਗੇ। ਲਓ ਜੀ, ਇਹਨੂੰ ਢੱਕ ਦਿੰਨੇ ਆ, ਮਸਾਲਾ ਸਾਡਾ ਭੁੱਜ ਜੇ, ਠੀਕ ਹੈ ਜੀ। ਇੱਧਰ ਆਪਾਂ ਆਪਣਾ ਮਸਾਲਾ ਭੁੰਨੀਏ। ਦਰਵਾਜ਼ਾ ਤੇ ਖੋਲਣਾ ਪੈਣਾ ਜੀ, ਨਿਆਣੇ ਨਹੀਂ ਆਣਗੇ। ਤੇ ਲਓ ਜੀ, ਇੱਧਰ ਸਾਡਾ ਮਸਾਲਾ ਵੀ ਤਿਆਰ ਹੋ ਗਿਆ, ਇੱਧਰ ਇਹ ਵੀ। ਤੇ ਆਹ ਦੇਖੋ ਜੀ, ਘਰ ਦਾ ਬਣਿਆ ਹੋਇਆ ਪਨੀਰ ਹੈ ਸਾਡਾ। ਮੈਂ ਆਪ ਖੁਦ ਹੀ ਬਣਾਉਂਦੀ ਹੁੰਦੀ ਹਾਂ ਹਮੇਸ਼ਾ, ਤੁਸੀਂ ਦੇਖਿਆ ਹੀ ਹੈ, ਠੀਕ ਹੈ ਜੀ, ਕਿ ਮੈਨੂੰ ਘਰ ਦਾ ਹੀ ਪਸੰਦ ਹੈ, ਮੈਨੂੰ ਬਾਜ਼ਾਰੀ ਨਹੀਂ ਪਸੰਦ। ਆਪਾਂ ਛੋਟੀਆਂ ਛੋਟੀਆਂ ਟੁਕੜੀਆਂ ਕੱਟ ਲਾਂਗੇ, ਠੀਕ ਹੈ ਜੀ। ਛੋਟੇ ਛੋਟੇ ਟੁਕੜੇ ਕੱਟ ਲਏ। ਇੱਧਰ ਸਾਡਾ ਮਸਾਲਾ ਵਧੀਆ ਤਰੀਕੇ ਨਾਲ ਦੇਖੋ ਭੁੱਜ ਗਿਆ। ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਦਾਂਗੇ। ਜੇਕਰ ਥੋੜੀ ਬਹੁਤ ਸਖਤ ਵੀ ਹੋਏ ਨਾ ਤੇ ਨਰਮ ਹੋ ਜਾਣਗੇ। ਹਲਕਾ ਜਿਹਾ ਇਹਦੇ 'ਚ ਪਾਣੀ ਪਾਣਾ। ਜੇਕਰ ਤੁਸੀਂ ਚਾਹੋ ਨਾ ਇਹਦੇ ਵਿੱਚ ਦੁੱਧ ਵੀ ਪਾ ਸਕਦੇ ਹੋ, ਠੀਕ ਹੈ, ਤੁਹਾਡੀ ਆਪਣੀ ਮਰਜ਼ੀ ਹੈ। ਇਹ ਬਿਲਕੁਲ ਗਾੜਾ ਗਾੜਾ ਇਹਦੀ ਗ੍ਰੇਵੀ ਬਣੇਗੀ, ਕਿਉਂਕਿ ਮੈਂ ਵਧੀਆ ਤਰੀਕੇ ਨਾਲ ਮਸਾਲਾ ਪਾ ਲਿਆ ਸੀ, ਠੀਕ ਹੈ ਜੀ। ਤੇ ਲਓ ਜੀ, ਹੁਣ ਇਹਨੂੰ ਆਪਾਂ ਰਿੱਝਣ, ਹਲਕਾ ਜਿਹਾ ਰੱਖ ਦਿੰਦੇ ਹਾਂ ਰਿੱਝਣ, ਸਾਡਾ ਪਨੀਰ ਤਿਆਰ ਹੋ ਜਾਏਗਾ। ਇੱਧਰ ਆਪਾਂ ਪਾ ਦਿੰਦੇ ਹਾਂ ਜੀ, ਸਾਡੇ ਮਸਾਲਾ ਭੁੱਜ ਗਿਆ ਵਧੀਆ ਤਰੀਕੇ ਨਾਲ। ਹੁਣ ਆਪਾਂ ਪਾ ਦਿੰਦੇ ਹਾਂ ਜੀ ਇਹਦੇ ਵਿੱਚ ਪਾਲਕ। ਮੇਰੇ ਆਪਣੇ ਤਰੀਕੇ ਹਮੇਸ਼ਾ ਇੱਦਾਂ ਦੇ ਹੀ ਹੁੰਦੇ ਆ, ਜਦੋਂ ਵੀ ਮੈਂ ਕਦੀ ਕਰਨੇ ਹੋਣ ਨਾ ਫਟਾਫਟ ਕੰਮ ਇਸੇ ਤਰ੍ਹਾਂ ਹੀ ਕਰ ਲੈਂਦੀ ਹਾਂ, ਠੀਕ ਹੈ ਜੀ। ਤੇ ਆ ਲਓ ਜੀ, ਹੁਣ ਆਪਾਂ ਇਹ ਵੀ ਵਧੀਆ, ਪਹਿਲਾਂ ਵੈਸੇ ਮੈਂ ਪਾਲਕ ਚੰਗੀ ਤਰ੍ਹਾਂ ਰਝਾ ਲਿਆ ਸੀਗਾ। ਹੁਣ ਇਹਨੂੰ ਮਿਕਸ ਕਰ ਦੇਣਾ ਤੜਕੇ 'ਚ, ਤੇ ਇਹਦੇ ਵਿੱਚ ਹੀ ਹੁਣ ਆਪਾਂ ਪਾ ਦਾਂਗੇ ਜੀ ਪਨੀਰ, ਠੀਕ ਹੈ ਜੀ। ਥੋੜੀ ਦੇਰ ਆਪਾਂ ਇਹਨੂੰ ਨਾ ਰਝਾਵਾਂਗੇ, ਸਾਡਾ ਪਾਲਕ ਪਨੀਰ ਵੀ ਬਣ ਕੇ ਤਿਆਰ ਹੋ ਜਾਏਗਾ, ਉੱਧਰ ਸਾਡੀ ਸਬਜ਼ੀ ਵੀ ਬਣ ਕੇ ਤਿਆਰ। ਮੇਰੇ ਤੇ ਇਹੀ ਤਰੀਕੇ ਹੁੰਦੇ, ਬਾਕੀ ਤੁਹਾਡੇ ਕਿਹੜੇ ਕਿਹੜੇ ਤਰੀਕੇ ਆ ਤੁਸੀਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੋਗ ਵਿੱਚ। ਦੋ ਸਬਜ਼ੀਆਂ ਬਣਾਉਣੀਆਂ ਸੀ, ਮੈਂ ਬਣਾ ਲਈਆਂ। ਮੇਥੀ ਮੈਂ ਕਿਹਾ ਚਲੋ ਸਵੇਰੇ ਬਣਾਉਂਗੀ। ਜੇਕਰ ਤੁਹਾਡੇ ਵੀ ਕਦੀ ਵੀ ਮਹਿਮਾਨ ਜਾਂ ਕੋਈ ਆਂਦਾ ਤੇ ਫਟਾਫਟ ਤੁਸੀਂ ਆਹ ਤਰੀਕੇ ਨਾਲ ਸਬਜ਼ੀਆਂ ਬਣਾ ਸਕਦੇ ਹੋ। ਬਾਕੀ ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।